ਦੇਸ਼ ਦਾ ਸਭ ਤੋਂ ਵੱਡਾ ਸ਼ੋਅ ਵਿਚਾਰ ਤਕਰਾਰ, ਜੋ PTC news ਤੇ 8 ਵਜੇ ਰੋਜ਼ਾਨਾ ਸੋਮਵਾਰ ਤੋਂ ਸ਼ਨੀਵਾਰ ਤੱਕ ਨਸ਼ਰ ਕੀਤਾ ਜਾਂਦਾ ਹੈ, ਤਾਂ ਜਿਸ ਦੇ ਵਿੱਚ ਬੀਤੇ ਕੱਲ ਇੱਕ ਵਿਸ਼ੇਸ਼ ਮੁੱਦਾ ਜਿਹੜਾ ਚੱਕਿਆ ਗਿਆ ਸੀਗਾ ChinaDor ਨੂੰ ਲੈ ਕੇ।
ਅਸੀਂ ਇਹ ਦਿਖਾਣਾ ਚਾਹੁੰਦੇ ਹਾਂ ਕਿ ਤੁਹਾਡੇ 5-10 ਮਿੰਟ ਘੰਟੇ ਦੇ ਇੰਜੋਇਮੈਂਟ ਨੇ ਇੱਕ ਘਰ ਨੂੰ ਉਜਾੜ ਕੇ ਰੱਖ ਦਿੱਤਾ। ਘਰ ਦਾ ਇੱਕੋ ਇੱਕ ਜੀ ਕਮਾਉਣ ਵਾਲਾ ਸੀਗਾ, ਉਹ ਤੁਹਾਡੀ ChinaDor ਦੀ ਭੇਟ ਚੜ ਗਿਆ ਤੇ ਅੱਜ ਪਰਿਵਾਰ ਤਿਲ ਤਿਲ ਦੇ ਲਈ ਮੁਥਾਜ ਹੈ। ਥੋੜਾ ਜਿਹਾ ਆਪਣੇ ਇੰਜੋਇਮੈਂਟ ਤੇ ਕੰਟਰੋਲ ਕਰ ਸਕਦੇ ਹਾਂ? ਕਿਸੇ ਦਾ ਘਰ ਉਜਾੜ ਕੇ ਅਸੀਂ ਆਪਣਾ ਇੰਜੋਇਮੈਂਟ ਕਰ ਰਹੇ ਹਾਂ, ਇਹ ਸਮਝ ਤੋਂ ਬਾਹਰ ਹੈ ਕਿ ਕਿੱਦਾਂ ਦੇ ਰਹਿ ਗਏ ਅਸੀਂ ਪੰਜਾਬੀ। ਪੰਜਾਬੀ ਤਾਂ ਹਮੇਸ਼ਾ ਹੀ ਇਹ ਇਸ ਗੱਲ ਤੋਂ ਮੰਨੇ ਜਾਂਦੇ ਆ ਕਿ ਅਸੀਂ ਹਮੇਸ਼ਾ ਲੋਕਾਂ ਦੇ ਨਾਲ ਖੜਦੇ ਹਾਂ, ਲੋਕਾਂ ਦੇ ਘਰ ਨਹੀਂ ਉਜਾੜਦੇ।
ਮੈਂ ਉਹਨਾਂ ਲੋਕਾਂ ਨੂੰ ਇਹ ਕਹਿਣਾ ਚਾਹੂੰਗੀ ਕਿ ਭਾਵੇਂ ਤੁਹਾਡੇ ਲਈ ਇਹ 2 ਮਿੰਟ ਦੀ ਮਤਲਬ ਕਿ ਜਿੱਦਾਂ ਖੇਡ ਹੈ, ਪਰ ਕਿਸੇ ਦੇ ਮਤਲਬ ਘਰੋਂ ਮਤਲਬ ਕਿਸੇ ਦੀ ਡੈਥ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਤੁਹਾਡੇ 2 ਮਿੰਟ ਦੇ ਅਤੇ ਤੁਹਾਡੇ 2 ਰੁਪਏ ਦੇ ਪਤੰਗ ਦੇ ਨਾਲ ਕਿਸੇ ਦੀ ਜ਼ਿੰਦਗੀ ਚਲੇ ਜਾਂਦੀ ਹੈ ਅਤੇ ਫਿਰ ਉਸ ਘਰ ਦਾ ਮਤਲਬ ਕਿਵੇਂ ਚੱਲੇਗਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੇਟਾ। ਕੱਲ ਆਪਾਂ ਤੁਹਾਡੀ ਖਬਰ ਚਲਾਈ ਸੀ ਨਾ ਤੇ ਤੁਹਾਡੇ ਐਜੂਕੇਸ਼ਨ ਦਾ ਸਾਰਾ ਖਰਚਾ ਨਾ ਉਹ ਆਪਣੇ NGO ਹੈਗੇ ਆ, ਉਹ ਅੰਮ੍ਰਿਤਸਰ ਤੋਂ ਉਹ ਚੁੱਕਣਗੇ।
Okay sir.
Advocate ਸਾਹਿਬ।
ਹਾਂਜੀ।
ਐਡਵੋਕੇਟ ਹਰਸਿਮਰਨ ਸਿੰਘ।
ਦੇਸ਼ ਦਾ ਸਭ ਤੋਂ ਵੱਡਾ ਸ਼ੋਅ ਵਿਚਾਰ ਤਕਰਾਰ, ਜੋ PTC news ਤੇ 8 ਵਜੇ ਰੋਜ਼ਾਨਾ ਸੋਮਵਾਰ ਤੋਂ ਸ਼ਨੀਵਾਰ ਤੱਕ ਨਸ਼ਰ ਕੀਤਾ ਜਾਂਦਾ ਹੈ, ਤਾਂ ਜਿਸ ਦੇ ਵਿੱਚ ਬੀਤੇ ਕੱਲ ਇੱਕ ਬੜਾ ਹੀ ਹਰਪ੍ਰੀਤ ਸਾਹਨੀ ਸਾਹਿਬ, ਜੋ PTC news ਦੇ ਸੰਪਾਦਕ ਨੇ, ਉਹਨਾਂ ਵੱਲੋਂ ਇੱਕ ਵਿਸ਼ੇਸ਼ ਮੁੱਦਾ ਜਿਹੜਾ ਚੱਕਿਆ ਗਿਆ ਸੀਗਾ ChinaDor ਨੂੰ ਲੈ ਕੇ। ਅਕਸਰ ChinaDor ਜਿਸ ਤਰੀਕੇ ਦੇ ਨਾਲ ਦੇਖਣ ਨੂੰ ਮਿਲ ਰਿਹਾ ਕਿ ਲੋਕਾਂ ਵਾਸਤੇ ਬਹੁਤ ਹੀ ਘਾਤਕ ਸਿੱਧ ਹੋ ਰਹੀ ਹੈ ਔਰ ਘਰਾਂ ਦੇ ਘਰ ਜਿਹੜੇ ਹੈਗੇ ਇਸ ChinaDor ਦੇ ਕਰਕੇ ਉਹ ਕਿਤੇ ਨਾ ਕਿਤੇ ਉਹਨਾਂ ਘਰਾਂ ਦੇ ਵਿੱਚ ਸੱਥਰ ਵਿਛ ਰਿਹਾ। ਤਾਂ Adampur ਦਾ ਇੱਕ ਪਰਿਵਾਰ ਸੀ ਸਾਰੋਵਾਰ ਪਿੰਡ ਦਾ, ਜਿਸ ਪਰਿਵਾਰ ਨੇ ਕੱਲ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਆਵਾਜ਼ ਉਠਾਈ ਔਰ ਘਰ ਦੇ ਸਾਰੇ ਹਾਲਾਤ ਦੱਸੇ। ਤਾਂ ਹਰਪ੍ਰੀਤ ਸਾਹਨੀ ਸਾਹਿਬ ਵੱਲੋਂ ਜਿਹੜਾ ਹੈਗਾ ਇਸ ਪ੍ਰੋਗਰਾਮ ਨੂੰ ਨਸ਼ਰ ਹੋਣ ਤੋਂ ਬਾਅਦ ਪਰਿਵਾਰ ਦੇ ਲਈ ਬਹੁਤ ਸਾਰੇ NGOs ਜਿਹੜੇ ਹੈਗੇ ਉਹਨਾਂ ਨੇ ਅੱਗੇ ਹੱਥ ਵਧਾਏ। ਪਰਿਵਾਰ ਦੀ ਬੇਟੀ ਮੇਰੇ ਨਾਲ ਮੌਜੂਦ ਸੀ, ਜੋ ਰਾਤ ਵੀ ਜਿਸ ਤਰੀਕੇ ਨਾਲ ਲੋਕਾਂ ਨੇ ਦੇਖਿਆ ਕਿ ਟੀਵੀ ਦੇ ਵਿੱਚ ਕਿਸ ਤਰੀਕੇ ਨਾਲ ਬੱਚੀ ਨੇ ਜਿਹੜੀ ਆਪਣੀ ਪਰਿਵਾਰ ਦੀ ਹੱਡਬੀਤੀ ਸੁਣਾਈ ਹੈਗੀ। ਗੱਲ ਕਰਦੇ ਹਾਂ ਬੇਟਾ, ਜਿਸ ਤਰੀਕੇ ਨਾਲ PTC news ਵੱਲੋਂ ਇੱਕ ਕੱਲ ਆਵਾਜ਼ ਬੁਲੰਦ ਕੀਤੀ ਗਈ ਔਰ ChinaDor ਨੂੰ ਲੈ ਕੇ ਲੋਕਾਂ ਨੂੰ ਅਵੇਅਰ ਵੀ ਕੀਤਾ ਗਿਆ, ਕਿਵੇਂ ਦੇਖਦੇ ਹੋ ਸਾਰਾ ਕੁ?
ਮਤਲਬ ਕਿ ਉਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ, ਮਤਲਬ ਉਹਨਾਂ ਨੇ ਆਪਣੇ ਚੈਨਲ ਰਾਹੀਂ ਸਾਡੀ ਬਹੁਤ ਮਦਦ ਕੀਤੀ। ਮਤਲਬ ਕਾਫੀ ਮਤਲਬ ਕਿ ਉਸ ਚੈਨਲ ਦੇ ਵਿੱਚ ਸਾਡੀ ਵੀਡੀਓਸ ਜਾਣ ਦੇ ਨਾਲ ਸਾਡੀ ਕਾਫੀ ਹੈਲਪ ਹੋਈ, ਜਿਹਦੇ ਨਾਲ ਕਿ ਅਸੀਂ ਮਤਲਬ ਕਿ ਅੱਗੇ ਸਰਵਾਈਵ ਕਰ ਸਕਦੇ ਹਾਂ ਆਪਣੀ ਜ਼ਿੰਦਗੀ ਦੇ ਵਿੱਚ।
ਤੇ ਜਿਸ ਤਰੀਕੇ ਨਾਲ ਹੁਣ ChinaDor ਲੋਕਾਂ ਵਾਸਤੇ ਘਾਤਕ ਸਿੱਧ ਹੋ ਰਹੀ ਹੈ, ਤੁਹਾਡੇ ਤਾਂ ਜਿੰਦੀ ਜਾਗਦੀ ਇੱਕ ਮਿਸਾਲ ਹੈ ਕਿ ਤੁਹਾਡੇ ਸਿਰ ਤੋਂ ਫਾਦਰ ਸਾਹਿਬ ਦਾ ਸਾਇਆ ਚੱਲ ਗਿਆ। ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਆਪਣੀ ਚੰਦ ਮਿੰਟ ਦੇ ਜਿਹੜੇ ਸ਼ੌਂਕ ਵਾਸਤੇ ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਲੈ ਲੈਂਦੇ ਹੋ?
ਮੈਂ ਉਹਨਾਂ ਲੋਕਾਂ ਨੂੰ ਇਹ ਕਹਿਣਾ ਚਾਹੂੰਗੀ ਕਿ ਭਾਵੇਂ ਤੁਹਾਡੇ ਲਈ ਇਹ 2 ਮਿੰਟ ਦੀ ਮਤਲਬ ਕਿ ਜਿੱਦਾਂ ਖੇਡ ਹੈ, ਪਰ ਕਿਸੇ ਦੇ ਮਤਲਬ ਘਰੋਂ ਮਤਲਬ ਕਿਸੇ ਦੀ ਡੈਥ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਤੁਹਾਡੇ 2 ਮਿੰਟ ਦੇ ਅਤੇ ਤੁਹਾਡੇ 2 ਰੁਪਏ ਦੇ ਪਤੰਗ ਦੇ ਨਾਲ ਕਿਸੇ ਦੀ ਜ਼ਿੰਦਗੀ ਚਲੇ ਜਾਂਦੀ ਹੈ ਅਤੇ ਫਿਰ ਉਸ ਘਰ ਦਾ ਮਤਲਬ ਕਿਵੇਂ ਚੱਲੇਗਾ। ਜਿਵੇਂ ਹੁਣ ਮੇਰੇ ਪਾਪਾ ਚਲੇ ਗਏ ਨੇ ਅਤੇ ਉਹੀ ਇੱਕ ਕਮਾਉਣ ਵਾਲੇ ਸੀ, ਉਸ ਤੋਂ ਬਾਅਦ ਤਾਂ ਹੁਣ ਸਾਡੇ ਘਰ ਕੋਈ ਰਿਹਾ ਹੀ ਨਹੀਂ। ਮੇਰਾ ਭਰਾ ਹੈਗਾ, ਉਹ ਮੇਰੇ ਤੋਂ ਵੀ ਛੋਟਾ ਹੈ।
ਅਤੇ ਫਿਰ ਹੁਣ ਜਿੱਦਾਂ ਸਾਡਾ ਮੁਸ਼ਕਿਲ ਹੋਈ ਪਈ ਹੈ। ਹਾਂ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਸਾਹਨੀ ਸਾਹਿਬ ਵੱਲੋਂ, ਹਰਪ੍ਰੀਤ ਸਾਹਨੀ ਸਾਹਿਬ ਵੱਲੋਂ ਰਾਤੀ ਇਹ ਪ੍ਰੋਗਰਾਮ ਨਸ਼ਰ ਕੀਤਾ ਗਿਆ, ਤਾਂ ਚਲੋ ਅੱਗੇ ਹੱਥ ਵੀ ਮਦਦ ਦੇ ਵਧੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਡੀ ਇੰਨੀ ਹੈਲਪ ਕੀਤੀ, ਸਾਡੀ ਸੁਣੀ। ਸੋ ਜਿੰਨੇ ਵੀ ਉਸ ਪ੍ਰੋਗਰਾਮ ਦੇ ਵਿੱਚ ਸੀਗੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤਾਂ ਇਹ ਪਰਿਵਾਰ ਦੀ ਬੇਟੀ ਸੀ ਜਿਨ੍ਹਾਂ ਵੱਲੋਂ ਹਰਪ੍ਰੀਤ ਸਾਹਨੀ ਸਾਹਿਬ PTC ਦੇ ਸੰਪਾਦਕ ਜਿਹੜੇ ਹੈਗੇ, ਜਿਨ੍ਹਾਂ ਨੇ ਇਹ ਆਵਾਜ਼ ਬੁਲੰਦ ਕੀਤੀ ਔਰ ਕਿਤੇ ਨਾ ਕਿਤੇ ਇਸ ਪ੍ਰੋਗਰਾਮ ਦੇ ਜ਼ਰੀਏ ਇਸ ਬੱਚੇ ਔਰ ਇਸ ਪਰਿਵਾਰ ਦੇ ਵੱਲ ਜੋ ਮਦਦ ਦੇ ਹੱਥ ਵਧੇ ਆ, ਉਹਨਾਂ ਦਾ ਵੀ ਧੰਨਵਾਦ ਕੀਤਾ ਗਿਆ।
ਹੈਲੋ।
ਹਾਂਜੀ ਬੇਟਾ, ਕੀ ਹਾਲ ਹੈ?
ਠੀਕ ਹੈ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੇਟਾ। ਕੱਲ ਆਪਾਂ ਤੁਹਾਡੀ ਖਬਰ ਚਲਾਈ ਸੀ ਨਾ, ਤੇ ਤੁਹਾਡੇ ਐਜੂਕੇਸ਼ਨ ਦਾ ਸਾਰਾ ਖਰਚਾ ਨਾ ਉਹ ਆਪਣੇ NGO ਹੈਗੇ ਆ, ਉਹ ਅੰਮ੍ਰਿਤਸਰ ਤੋਂ, ਉਹ ਚੁੱਕਣਗੇ।
ਹਾਂਜੀ। Okay sir.
Advocate ਸਾਹਿਬ।
ਹਾਂਜੀ।
ਐਡਵੋਕੇਟ ਹਰਸਿਮਰਨ ਸਿੰਘ। ਤੇ ਇਸ ਤੋਂ ਇਲਾਵਾ ਫਿਰ ਮੈਂ ਗੱਲ ਕੀਤੀ ਸੀ ਕਿ ਉਹਨਾਂ ਦੇ ਨਾਲ ਨਾ, SPS Oberoi ਸਾਹਿਬ ਦੇ ਨਾਲ, ਸਰਬੱਤ ਦਾ ਭਲਾ ਟਰਸਟ ਹੈ ਉਹਨਾਂ ਦਾ, ਤੇ ਉਹਨਾਂ ਨੇ ਤੁਹਾਡੀ ਫੈਮਿਲੀ ਲਈ ਨਾ ਪੈਨਸ਼ਨ ਲਗਾ ਦਿੱਤੀ ਹੈ ਤੇ ਤੁਹਾਨੂੰ 15,000 ਰੁਪਈਆ ਹਰ ਮਹੀਨੇ ਪੈਨਸ਼ਨ ਦੇਣਗੇ ਉਹ।
ਓਕੇ ਸਰ। ਹਾਂਜੀ। ਓਕੇ। ਓਕੇ।
ਠੀਕ ਹੈ? ਤੁਹਾਡੇ ਮੰਮੀ ਪਾਪਾ ਤਾਂ ਹੈ ਨਹੀਂ ਹੁਣ ਨਾ, ਮੰਮੀ ਤੇ ਹੋਰ ਤੁਹਾਡੇ ਦਾਦਾ ਕੌਣ ਕੌਣ ਹੈ ਘਰ ਦੇ ਵਿੱਚ ਤੁਹਾਡੇ?
ਹਾਂਜੀ। ਬ੍ਰਦਰ, ਮੇਰੇ ਮੰਮਾ ਹੈ, ਮੇਰਾ ਬ੍ਰਦਰ ਹੈ, ਮੇਰੇ ਤੋਂ ਛੋਟਾ ਹੈ, ਅਤੇ ਮੇਰੇ ਦਾਦੀ ਅਤੇ ਦਾਦੂ ਹੈ।
ਅੱਛਾ, ਉਹ ਤਾਂ ਦਾਦਾ ਜੀ ਕੁਝ ਕਰਦੇ ਆ ਜਾਂ ਬਜ਼ੁਰਗ ਹੀ ਹੈ?
ਉਹ ਬਜ਼ੁਰਗ ਹੈ।
ਹੂੰ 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 ਨਹੀਂ ਕੁਝ ਕਰਦੇ ਆ ਜਾਂ ਘਰ ਹੀ ਹੁੰਦੇ ਆ?
ਉਹ ਨਾ ਘਰੇ ਹੀ ਰਹਿੰਦੇ ਆ, ਮਤਲਬ ਕਿ।
ਓਕੇ।
ਹਾਂਜੀ।
ਠੀਕ ਹੈ ਬੇਟਾ, ਚਲੋ ਕੋਈ ਨਹੀਂ ਬੇਟਾ, ਆਪਾਂ ਇਹ ਇੰਨਾ ਕੁ ਤਾਂ ਕਰਤਾ, ਤੁਹਾਡਾ 15,000 ਰੁਪਏ ਪੈਨਸ਼ਨ ਦਾ ਵੀ ਹੋ ਗਿਆ ਤੇ ਤੁਹਾਡੀ ਪੜ੍ਹਾਈ ਦਾ ਵੀ ਹੋ ਗਿਆ, ਤੇ ਕੋਸ਼ਿਸ਼ ਕਰਾਂਗੇ ਕਿ ਹੋਰ ਜਿੰਨਾ ਅਸੀਂ ਕਰ ਸਕੇ ਹੋਈਏ।
ਹਾਂਜੀ।
ਠੀਕ ਹੈ?
ਹਾਂਜੀ।
ਆਪਣੇ ਮੰਮਾ ਨੂੰ ਵੀ ਦੱਸ ਦਿਓ ਬੇਟਾ।
ਹਾਂਜੀ, thank you.
ਪਰ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਦੇਖੋ, ਅਸੀਂ ਜਿਸ ਘਰ ਦੇ ਵਿੱਚ ਖੜ੍ਹੇ ਹਾਂ, ਹਾਲਾਤ ਬਹੁਤ ਬੱਤਰ ਨੇ। ਘਰ ਦੀ ਕੋਈ ਇੱਕੋ ਇੱਕੋ ਜੀਅ ਸੀ ਜੋ ਕਮਾਉਣ ਵਾਲਾ ਸੀ, ਉਹ ਇੱਕ ਚੰਦ ਲੋਕਾਂ ਦੇ ਜਿਹੜੇ ਕੁਝ ਦੇਰ ਦੇ ਸ਼ੌਂਕ ਵਾਸਤੇ ਉਹ ਕਿਤੇ ਨਾ ਕਿਤੇ ਇਸ ਪਰਿਵਾਰ ਦੇ ਲਈ ਸਾਰੀ ਜ਼ਿੰਦਗੀ ਦੀਆਂ ਖੁਸ਼ੀਆਂ ਖੋਹ ਕੇ ਲੈ ਗਿਆ। ਤਾਂ ਅਸੀਂ ਵੀ ਅਪੀਲ ਜ਼ਰੂਰ ਇਹ ਕਰਾਂਗੇ ਕਿ ਦੇਖੋ, ਇਹ ਸ਼ੌਂਕ ਤਾਂ ਜ਼ਰੂਰ ਹਰ ਇੱਕ ਬੰਦਾ ਰੱਖਦਾ, ਪਰ ਕਿਤੇ ਨਾ ਕਿਤੇ ਇਸ ਤਰੀਕੇ ਦੀਆਂ ਘਟਨਾਵਾਂ ਜਿੱਦਾਂ ਪਤੰਗਬਾਜ਼ੀ ਦੇ ਨਾਲ ਹੁੰਦੀਆਂ ਨੇ, ਉਹਨਾਂ ਦੇ ਨਾਲ ਸਾਰੀ ਉਮਰ ਦਾ ਇੱਕ ਪਰਿਵਾਰ ਵਾਸਤੇ ਜਿਹੜਾ ਹੈਗਾ ਉਹ ਕਦੇ ਨਾ ਪੂਰਨ ਹੋਣ ਵਾਲਾ ਘਾਟਾ ਪੈ ਗਿਆ। ਤਾਂ ਅਸੀਂ ਵੀ ਇਹ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਸ ਤਰੀਕੇ ਦੀਆਂ ਡੋਰਾਂ ਦੀ ਵਰਤੋਂ ਨਾ ਕਰੋ ਔਰ Punjab ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਤਰੀਕੇ ਦੀ ਡੋਰ ਜਿਹੜੀ ChinaDor ਲਗਾਤਾਰ ਇੰਨੀਆਂ ਪਾਬੰਦੀਆਂ ਦੇ ਬਾਅਦ ਵੀ ਜਿੱਥੇ ਧੜੱਲੇ ਨਾਲ ਵਿਕ ਰਹੀ ਹੈ, ਕਿਤੇ ਨਾ ਕਿਤੇ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਜੋ ਇਸ ਅਜਿਹੀਆਂ ਡੋਰਾਂ Punjab ਦੇ ਵਿੱਚ ਨਾ ਵਿਕ ਸਕਣ। Husan Lal, PTC news, Jalandhar.